4 ਦਿਨ ਲੱਗੇ, ਚੱਕਣ ਨਹੀਂ ਦੇਣਾ ਇੱਥੋਂ, ਚੱਕਣ ਨਹੀਂ ਦੇਣਾ, ਚੱਕਣ ਨਹੀਂ ਦੇਣਾ ਇੱਥੋਂ। ਗੱਲ 4 ਦਿਨ ਲੱਗੇ ਬਾਈ, ਦਵਾਈ ਜਾਣ, ਫੇਰ ਨਹੀਂ ਮਿਲਦਾ, ਫੇਰ ਨਹੀਂ ਮਿਲਦਾ। ਆਈ ਇੱਥੋਂ 10 ਦਿਨ ਹੋ ਗਏ, 10 ਦਿਨ ਰੱਖਿਆ ਗਿਆ ਇੱਥੇ ਹੀ। ਪੂਰਾ ਗੋਲੀ ਦਾ ਆਰਡਰ ਛੜੇ ਨਾ ਰੁਕ ਗਿਆ ਇਹਨੂੰ। ਨਹੀਂ ਬਣਦਾ ਬਾਈ, ਨਹੀਂ ਬਣਦਾ, ਹੀਰਾ ਬੰਦਾ ਨਹੀਂ ਬਣਦਾ। ਸਾਡਾ ਪਿੰਡ ਖਤਮ ਹੈ ਇਸ ਤੋਂ ਬਾਅਦ।
ਤਿੰਨ ਪਹਿਲਾਂ ਮਰ ਗਿਆ, ਚੌਥਾ ਇਹ ਮਰ ਗਿਆ ਅੱਜ, ਠੀਕ ਹੈ ਨਾ? ਤਿੰਨੇ ਉਹ ਲਮਕੀ ਜਾਂਦੇ ਆ, ਚੌਥਾ ਇਹ ਲਮਕੂ। ਇਹ ਅੱਜ ਲੈ ਗਏ ਵੀਰੇ ਯਾਰ, ਮੁੱਕਰ ਜਾਣਗੇ।
ਆਪਾਂ ਇਨਸਾਫ ਦਵਾਵਾਂਗੇ, ਜਿਹੜਾ ਵੀ ਜਿੱਥੇ ਤੱਕ ਜਾਣਾ ਪਿਆ ਉੱਥੇ ਜਾਵਾਂਗੇ। ਕੋਈ ਐ ਨਹੀਂ ਕਿ ਆਪਾਂ ਅੱਜ ਐ ਛੱਡ ਦਿਆਂਗੇ, ਆਪਾਂ ਜਿੱਥੇ ਤੱਕ ਜਾਣਾ ਪਿਆ ਉੱਥੇ ਜਾਵਾਂਗੇ।
ਸੰਸਕਾਰ ਨਹੀਂ ਕੀਤਾ ਜਾਊ।
ਫੜੇ ਜਾਣਗੇ, ਓਨਾ ਚਿਰ ਆਪਾਂ ਸੰਸਕਾਰ ਨਹੀਂ ਕਰਦੇ।
ਤੇਰੇ ਪਹਿਲਾਂ ਹੀ ਜੰਮੂਗਾ ਕੋਈ ਮਾਂ ਦਾ ਸ਼ੇਰ ਇਹ। ਇੱਕੋ ਇੱਕ ਮਾਂ ਦਾ ਪੁੱਤ ਸੀ, ਉਹਨੂੰ ਅਸੀਂ ਸਲਾਮ ਕਰਦੇ ਆ।
ਤਾਂ ਮੈਂ ਅੱਗੇ ਅੱਗੇ ਜਾ ਕੇ ਕੋਸ਼ਿਸ਼ ਕਰਾਂਗਾ, ਕੈਮਰਾਮੈਨ ਨੂੰ ਕਹਾਂਗਾ ਨੇੜੇ ਤੋਂ ਆ ਜਾਈਏ। ਬਾਈ ਇੱਕ ਮਿੰਟ। ਤਾਂ ਇੱਕ ਪਾਸੇ ਪ੍ਰਸ਼ਾਸਨ ਲੱਗਿਆ ਹੋਇਆ ਹੈ, ਇੱਕ ਪਾਸੇ
ਗੱਲ ਸੁਣੋ ਬਾਈ,
ਫਰਿੱਜ ਵਿੱਚ ਲਾਉਣਾ,
ਗੱਲ ਤਾਂ ਸੁਣੋ, ਉਹਨਾਂ ਦੇ ਪਰਿਵਾਰ ਦੀ ਜ਼ਿੰਮੇਵਾਰੀ।
ਓਏ ਫਰਿੱਜ ਚ ਲਾਉਣਾ, ਫਰਿੱਜ ਚ ਲਾਉਣਾ ਯਾਰ।
4 ਦਿਨ ਲੱਗੇ, ਚੱਕਣ ਨਹੀਂ ਦੇਣਾ ਇੱਥੋਂ, ਚੱਕਣ ਨਹੀਂ ਦੇਣਾ, ਚੱਕਣ ਨਹੀਂ ਦੇਣਾ ਇੱਥੋਂ। ਗੱਲ 4 ਦਿਨ ਲੱਗੇ, ਚੱਕਣ ਨਹੀਂ ਦੇਣਾ ਇੱਥੋਂ। ਸਾਡਾ ਭਾਈ ਆ ਵੱਡਾ, ਵੱਡਾ ਭਾਈ ਖੜਾ ਸੀ, ਚੱਕਣ ਨਹੀਂ ਦੇਣਾ ਇੱਥੋਂ। ਵੱਡਾ ਭਾਈ ਖੜਾ ਸੀ, ਚੱਕਣ ਨਹੀਂ ਦੇਣਾ ਇੱਥੋਂ। ਹਾਂ, ਚੱਕ ਕੇ ਮੈਨੂੰ ਭਾਈ ਦਵਾਈ ਜਾਣ, ਫੇਰ ਨਹੀਂ ਮਿਲਦਾ, ਫੇਰ ਨਹੀਂ ਮਿਲਦਾ। ਆਈ ਇੱਥੋਂ 10 ਦਿਨ ਹੋ ਗਏ, 10 ਦਿਨ ਰੱਖਿਆ ਗਿਆ ਇੱਥੇ ਹੀ। ਮੁੱਕਰ ਜਾਣਗੇ, ਮੁੱਕਰ ਜਾਣਗੇ, 10 ਦਿਨ ਅਸੀਂ ਇੱਥੇ ਹੀ ਰੱਖਾਂਗੇ।
ਕੀ ਬਾਪੂ
ਕਿੰਨੇ ਰਾਤ ਨੂੰ ਮੁੱਕਰਨਗੇ, ਰਾਤ ਨੂੰ ਮੁੱਕਰਨਗੇ। ਅਸੀਂ ਚੱਕਣ ਨਹੀਂ ਦੇਣਾ ਬਈ ਇੱਥੋਂ। ਅਸੀਂ ਸਾਰੀ ਰਾਤ ਇੱਥੇ ਬੈਠੇ ਆ, ਅਸੀਂ ਭੱਜਦੇ ਨਹੀਂ।
ਸਹਿਣੇ ਦੇ ਕਾਤਲਾਂ ਨਾਲ ਕੀ ਹੋਣਾ ਚਾਹੀਦਾ?
ਪੂਰਾ ਗੋਲੀ ਦਾ ਆਰਡਰ ਛੜੇ ਨਾ ਰੁਕ ਗਿਆ ਇਹਨੂੰ।
ਬਾਈ ਲੱਗਦਾ ਸੁਖਵਿੰਦਰ ਵਰਗਾ ਪੁੱਤ ਜੰਮੂਗਾ ਪੰਜਾਬ?
ਨਹੀਂ ਬਣਦਾ ਬਾਈ, ਨਹੀਂ ਬਣਦਾ, ਹੀਰਾ ਬੰਦਾ ਨਹੀਂ ਬਣਦਾ। ਸਾਡਾ ਪਿੰਡ ਖਤਮ ਹੈ ਇਸ ਤੋਂ ਬਾਅਦ।
ਕੌਣ ਕੌਣ?
ਪਰਾਂ ਦੇ ਦੇ ਠੋਕ ਕੇ।
ਤਾਂ ਮੈਂ ਲਗਾਤਾਰ ਤਸਵੀਰ ਦਿਖਾ ਦੇਣਾ, ਇੱਕ ਪਾਸੇ ਪਿੰਡ ਦੇ ਲੋਕ ਨੇ, ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਹੈ। ਪੁਲਿਸ ਪ੍ਰਸ਼ਾਸਨ ਜਿਹੜਾ ਡੈੱਡ ਬੋਡੀ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਿਹਾ ਹੈ। ਪਿੰਡ ਦੇ ਲੋਕ ਕਹਿ ਰਹੇ ਨੇ ਅਸੀਂ ਇਹ ਨਹੀਂ ਜਾਣ ਦੇਵਾਂਗੇ, ਅਸੀਂ ਸੁਖਵਿੰਦਰ ਦਾ ਇਨਸਾਫ ਲੈ ਕੇ ਰਵਾਂਗੇ। ਲਗਾਤਾਰ ਤਸਵੀਰਾਂ ਸਿੱਧੀਆਂ ਦਿਖਾ ਰਹੇ ਹਾਂ। ਇੱਕ ਪਾਸੇ ਪੁਲਿਸ ਪ੍ਰਸ਼ਾਸਨ। ਕਿਵੇਂ ਬਾਈ?
ਆ ਗੋਲੀ ਦਾ ਆਰਡਰ ਜੀ ਨੇ ਮਾਰਿਆ ਭਰਾ ਨੂੰ ਸਾਡੇ ਨੂੰ।
ਬਾਈ, ਕੀ ਲੱਗਦਾ ਸੁਖਵਿੰਦਰ ਦਾ ਇਨਸਾਫ ਮਿਲ ਜੂ ਜੇ ਡੈੱਡ ਬੋਡੀ ਲੈ ਕੇ?
ਇਹ ਅੱਗੇ ਮਿਲੇ ਆ ਵੀਰੇ, ਅੱਜ ਮਿਲ ਜਾਣਗੇ ਜਿਹੜੇ ਬਈ। ਤਿੰਨ ਪਹਿਲਾਂ ਮਰ ਗਏ, ਚੌਥਾ ਇਹ ਮਰ ਗਿਆ ਅੱਜ, ਠੀਕ ਹੈ ਨਾ? ਤਿੰਨੇ ਉਹ ਲਮਕੀ ਜਾਂਦੇ ਆ, ਚੌਥਾ ਇਹ ਲਮਕੂ।
ਇਹ ਅੱਜ ਲੈ ਗਏ ਵੀਰੇ ਯਾਰ, ਮੁੱਕਰ ਜਾਣਗੇ।
ਕੀ ਲੱਗਦਾ ਕੌਣ ਹੋ ਸਕਦਾ ਇਸ ਪਿੱਛੇ?
ਯਾਰ ਇਹਦਾ ਹੁਣ ਤੁਹਾਨੂੰ ਸਭ ਨੂੰ ਪਤਾ ਹੀ ਆ ਵੀਰੇ ਕੀ।
ਸੁਣ ਲਓ ਯਾਰ।
ਉਹਨਾਂ ਦਾ ਪ੍ਰਾਹੁਣਾ ਪ੍ਰਾਹੁਣਾ ਬਾਈ, ਸੁਣ ਲਓ ਗੱਲ।
ਤਾਂ ਲਗਾਤਾਰ ਜਿਹੜਾ ਮਾਹੌਲ ਵਿਗੜਦਾ ਨਜ਼ਰ ਆ ਰਿਹਾ, ਕਿਉਂਕਿ ਇੱਕ ਪਾਸੇ ਪਿੰਡ ਦੇ ਲੋਕ ਨੇ ਜਿਹੜੇ ਕਹਿ ਰਹੇ ਨੇ ਸਹਿਣਾ ਨੂੰ ਇਨਸਾਫ ਫੇਰ ਮਿਲੇਗਾ ਜੇ ਡੈੱਡ ਬੋਡੀ ਇੱਥੇ ਰਵੇਗੀ, ਪਹਿਲਾਂ ਇਨਸਾਫ ਲਵਾਂਗੇ, ਪਰ ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਹੈ, ਲਗਾਤਾਰ ਤਸਵੀਰ ਦਿਖਾ ਰਿਹਾ ਹੈ।
ਇੱਕ ਮਿੰਟ ਖੜ ਜਾਓ ਯਾਰ, ਇੱਕ ਮਿੰਟ ਖੜ ਜਾਓ, ਗੱਲ ਤਾਂ ਮੰਨੀ ਹੁੰਦੀ ਆ।
ਇੱਕ ਮਿੰਟ ਚੁੱਪ ਕਰੋ। ਓਏ ਇੱਕ ਮਿੰਟ, ਉਹ 2 ਮਿੰਟ ਰੁਕੋ ਮੜੋ। ਉਹ ਚੁੱਪ ਕਰੋ ਇੱਕ ਮਿੰਟ। ਉਹ 2 ਮਿੰਟ ਚੁੱਪ ਕਰੋ ਮੜੇ। ਉਹ 2 ਮਿੰਟ ਚੁੱਪ ਕਰੋ। ਉਹ 2 ਮਿੰਟ ਗੱਲ ਸੁਣ ਲਓ। ਉਹ ਦੋ
ਪ੍ਰਾਹੁਣਾ ਜੀਜਾ ਜੀ, ਉਹਨਾਂ ਦਾ ਸੁਣ ਲਓ ਯਾਰ।
ਇੱਕ
ਇੱਕ ਮਿੰਟ, ਹੱਥ ਜੋੜ ਕੇ ਬੇਨਤੀ ਆ ਵੀਰੇ ਸਾਰਿਆਂ ਨੂੰ, ਇੱਕ ਮਿੰਟ
ਸੁਣਨੀ ਚਾਹੀਦੀ ਯਾਰ।
ਤੁਸੀਂ 2 ਮਿੰਟ ਸ਼ਾਂਤੀ ਰੱਖੋ। ਆਪਣਾ ਭਾਈ ਵਰਗਿਆ ਸਾਰੇ, ਆਪਾਂ ਕੋਈ ਗਲਤ ਨਹੀਂ ਕਰਦੇ। ਆਪਾਂ ਇਨਸਾਫ ਦਵਾਵਾਂਗੇ, ਜਿਹੜਾ ਵੀ ਜਿੱਥੇ ਤੱਕ ਜਾਣਾ ਪਿਆ ਉੱਥੇ ਜਾਵਾਂਗੇ। ਕੋਈ ਐ ਨਹੀਂ ਕਿ ਵੀ ਆਪਾਂ ਅੱਜ ਐ ਛੱਡ ਦਿਆਂਗੇ, ਆਪਾਂ ਜਿੱਥੇ ਤੱਕ ਜਾਣਾ ਪਿਆ ਉੱਥੇ ਜਾਵਾਂਗੇ। 2 ਮਿੰਟ, ਫਰਿੱਜ ਦੇ ਵਿੱਚ ਬੋਡੀ ਰੱਖਣੀ ਆ ਆਪਾਂ, ਕੋਈ ਆਪਾਂ ਹੋਰ ਨਹੀਂ ਕਿਤੇ ਲੈ ਕੇ ਜਾਣਾ। ਸੰਸਕਾਰ ਉਦੋਂ ਕਰਾਂਗੇ ਜਦੋਂ ਫੜੇ ਜਾਣਗੇ। ਜਦੋਂ ਸੰਸਕਾਰ ਉਦੋਂ
ਸੰਸਕਾਰ ਨਹੀਂ ਕੀਤਾ ਜਾਊ।
ਫੜੇ ਜਾਣਗੇ, ਉਹਨਾਂ ਚਿਰ ਆਪਾਂ ਸੰਸਕਾਰ ਨਹੀਂ ਕਰਦੇ।
ਪੋਸਟਮਾਰਟਮ ਕਰਵਾ ਲਈਏ ਯਾਰ, ਕਿਹੜਾ ਪੋਸਟਮਾਰਟਮ ਕਰਵਾ ਲਈਏ ਬਾਈ, ਉਸ ਤੋਂ ਬਾਅਦ ਆਪਾਂ ਇੱਥੇ ਹੀ ਰੱਖਾਂਗੇ ਜਿੰਨੇ ਫੜੇ ਨਹੀਂ ਜਾਂਦੇ।
ਪੋਸਟਮਾਰਟਮ ਕਰਾਵਾਂਗੇ ਆਪਾਂ।
ਇੱਕ ਬਹੁਤ ਓਏ ਇੱਕ ਇੱਕ ਮਿੰਟ ਗੱਲ ਸੁਣਿਓ।
ਮੇਰਾ ਭਾਈ।
ਓਏ ਇੱਕ ਮਿੰਟ ਗੱਲ।
ਇੱਥੇ ਹੀ ਰੱਖਾਂਗੇ, ਰੋਡ ਤੇ ਰੱਖਾਂਗੇ।
ਇੱਕ ਮਿੰਟ ਗੱਲ ਸੁਣ ਲਓ।
ਪੋਸਟਮਾਰਟਮ ਕਰਾ ਲਈਏ, ਉਸ ਤੋਂ ਬਾਅਦ।
ਓਏ ਇੱਕ ਮਿੰਟ ਗੱਲ ਸੁਣ ਲਓ ਯਾਰ। ਓਏ ਇੱਕ ਮਿੰਟ ਗੱਲ ਸੁਣ ਲਓ। ਓਏ ਖਾਲਸ।
ਲੈ ਜਾਣ, ਪੋਸਟਮਾਰਟਮ ਕਰਾ ਕੇ ਉਸ ਤੋਂ ਬਾਅਦ ਆਪਾਂ ਇੱਥੇ ਹੀ ਰੱਖਾਂਗੇ ਡੈੱਡ ਬੋਡੀ, ਚੱਕਦੇ ਨਹੀਂ ਉਹਨਾਂ ਚਿਰ ਜਿੰਨਾ ਚਿਰ ਫੜੇ ਨਹੀਂ ਜਾਂਦੇ।
ਇੱਥੇ ਹੀ ਰੱਖਾਂਗੇ ਪੋਸਟਮਾਰਟਮ ਕਰਾ।
ਜਿੰਨਾ ਚਿਰ ਉਹ ਬੰਦੇ ਨਹੀਂ ਫੜੇ ਜਾਂਦੇ, ਉਹਨਾਂ ਚਿਰ ਇੱਥੇ ਹੀ ਰੱਖਾਂਗੇ। ਪਹਿਲਾਂ ਪੋਸਟਮਾਰਟਮ ਕਰਵਾ ਲਈਏ ਇੱਕ ਵਾਰੀ।
ਨਹੀਂ ਕਰਾਉਣਾ, ਉਹ ਰੱਖਣਾ ਹੈ। ਉਹ ਇੱਥੇ ਹੀ ਰੱਖਣਾ ਉਹਦਾ ਯਾਰ, ਇੱਥੇ ਹੀ ਰੱਖਣਾ ਹੈ। ਉਦਾਂ ਜਦੋਂ ਫੜੇ ਜਾਣਗੇ ਉਦੋਂ ਉਦੋਂ ਹੋਊਗਾ ਸੰਸਕਾਰ।
ਓ ਬਹਿ ਯਾਰ ਤੂੰ।
ਚੰਗਾ ਕਰਾ ਦਿਓ ਜਿਹੜਾ ਕੁਛ ਉਹਦੇ ਨਾਲ।
ਉਹ ਬੇਨਤੀ ਆਏ ਆ ਵੀ ਓਏ ਉਹ ਗੱਲ ਤਾਂ ਸੁਣ ਲਓ, ਉਹ ਗੱਲ ਸੁਣ ਲਓ, ਉਹ ਗੱਲ ਸੁਣ ਲਓ ਇੱਕ ਮਿੰਟ। ਓਏ ਇੱਕ ਮਿੰਟ।
ਵਾਹਿਗੁਰੂ ਜੀ, ਇੱਕ ਮਿੰਟ।
ਓਏ ਵਾਹਿਗੁਰੂ, ਇੱਕ ਮਿੰਟ ਗੱਲ ਤਾਂ ਸੁਣ ਲਓ। ਓਏ ਇੱਕ ਮਿੰਟ ਗੱਲ ਓਏ
ਕੁਛ ਨਹੀਂ ਹੁੰਦਾ।
ਓਏ ਇੱਕ ਮਿੰਟ, ਓਏ ਇੱਕ ਮਿੰਟ ਬੇਨਤੀ ਸੁਣ ਲਓ।
ਸਾਹਮਣੇ ਕਰਦੇ ਉਹਦੇ ਨਾਲ ਪਤੰਦਰ ਨਾਲ ਕਹਿੰਦੇ ਨਾਲ ਰਹਿੰਦਾ ਸੀ। ਹੈ
ਇਕਬਾਲ, ਇਕਬਾਲ।
ਛੱਡਿਓ ਨਾ ਹੁਣ, ਛੱਡਿਓ ਨਾ, ਉਵੇਂ ਹੀ ਮਾਰਿਓ।
ਮਾਰਾ ਹੀ ਮਾਰ ਦੂ।
ਹਾਂ ਹਾਂ, ਉਵੇਂ ਹੀ ਮਾਰਿਓ।
ਇਕਬਾਲ, ਚੁੱਪ ਕਰੋ ਇੱਕ ਮਿੰਟ ਯਾਰ।
ਨਾਲੋਂ ਟੁੱਟ ਜਾਣਗੇ ਲੋਕ, ਸਾਨੂੰ ਕੀ ਪਤਾ।
2 ਮਿੰਟ ਬੈਠੋ।
ਭਾਈ ਹੈਲੋ, ਇਹ ਕੰਮ ਕਰੋ।
ਉਹ 2 ਮਿੰਟ।
ਕੀ ਕਰੋ, ਬਚਾ ਲਓ ਅੱਗ ਚੋਂ।
ਕੋਈ ਨਾ, ਕੋਈ ਚੱਲੂਗਾ। ਮੰਨਦੇ ਤਾਂ ਨਹੀਂ।
ਉਹ ਤੇ ਵਿੱਚ ਦੇਖ ਦੇਖਣਾ ਦੇਖਣਾ ਬੇਟਾ, ਆ ਕੁੜੀ ਨੇ ਦਿਖਾ ਦੇ ਨਾ ਚਾਚਾ ਜੀ ਆ।
ਕਿਹਦਾ?
ਹੈ ਇਹਦਾ ਕੁੜੀ ਦਾ ਚਾਚਾ ਜਾ ਬੱਚਾ।
ਜਾਂ ਦਿਖਾ ਦੇ।
ਚਾਚਾ।
ਬਾਕੀ ਰੁਕ ਜਾਓ, ਰੁਕ ਜਾਓ, ਕੋਈ ਨਹੀਂ, ਰੁਕ ਕਾਹਨੂੰ ਮਾਤਾ, ਕੀ ਫਾਇਦਾ, ਤੁਹਾਡੇ ਕੋਲ ਹੀ ਆਉਣਾ।
ਹਾਂ, ਸੀ ਇੰਨਾ ਪਿੱਛਾ ਟਕਾ ਲਿਆ ਉਹਦਾ।
ਮਾਤਾ, ਕੀ ਲੱਗਦਾ ਸੀ ਤੁਹਾਡਾ?
ਮੇਰਾ ਲੱਗਦਾ ਦਿਓਰ ਸੀ, ਪਰ ਮੈਨੂੰ ਭੈਣ ਕਹਿ ਕੇ ਬੁਲਾਉਂਦਾ ਸੀ। ਜਿੱਥੇ ਬੁਲਾਉਂਦਾ ਸੀ ਮੈਨੂੰ ਭੈਣ ਕਹਿ ਕੇ ਬੁਲਾਉਂਦਾ ਸੀ। ਕਾਂਗਰਸ ਪਾਰਟੀ 'ਚ ਅਸੀਂ ਇਕੱਠਿਆਂ ਨੇ ਕੰਮ ਕਰਿਆ 5 ਸਾਲ। 5 ਸਾਲ ਮੈਂ ਰਹੀ ਉਹਦੇ ਨਾਲ।
ਬਹੁਤ ਵਧੀਆ ਬੰਦਾ ਸੀ, ਮੇਰੇ ਜੇਠ ਦਾ ਮੁੰਡਾ ਸੀ ਜੀ।
ਪਿੰਡ ਦੀ ਧੀ ਭੈਣ ਕਦੇ ਥਾਣੇ ਨਹੀਂ ਸੀ ਗਈ ਉਹਦੇ ਹੁੰਦੇ। ਕਹਿੰਦਾ ਸੀ ਮੈਂ ਜਾਊਂ, ਮੈਂ ਜਿਉਂਦਾ ਗਾ।
ਮਾਤਾ, ਲੱਗਦਾ ਕੋਈ ਇਹੋ ਜਿਹਾ ਬੱਬਰ ਸ਼ੇਰ ਫੇਰ ਜੰਮੂਗਾ?
ਬਹੁਤ ਹਾਂ।
ਨਹੀਂ ਵੀਰੇ, ਬਿਰਲਾ ਹੀ ਜੰਮੂਗਾ ਕੋਈ ਮਾਂ ਦਾ ਸ਼ੇਰ ਇਹ।
ਨਹੀਂ ਜੰਮੂਗਾ।
ਇੱਕੋ ਇੱਕ ਮਾਂ ਦਾ ਪੁੱਤ ਸੀ, ਉਹਨੂੰ ਅਸੀਂ ਸਲਾਮ ਕਰਦੇ ਆ।